ਤੇ ਅਸੀਂ ਪਹੁੰਚੇ ਹਾਂ ਜੰਡਿਆਲਾ ਗੁਰੂ ਡਾਲੀਆਣਾ ਰਘੁਨਾਥ ਮੰਦਿਰ, ਜੋ ਹਾਲ ਬਣਿਆ ਹੈ। ਉੱਥੇ ਵਿਕਲਾਂਗ ਜਿਹੜੇ ਆਪਣੇ ਦੇਖ ਰਹੇ ਪਿੱਛੇ ਪਬਲਿਕ ਦੇ ਵਿੱਚ ਆਏ ਨੇ ਲੋਕ, ਉਹਨਾਂ ਵਾਸਤੇ ਕੈਂਪ ਲਗਾਇਆ ਗਿਆ। ਕਿਸ ਤਰ੍ਹਾਂ ਕਿ ਜਿਸੇ ਨੂੰ ਵੀਲ ਚੇਅਰ, ਛੜੀ, ਅ, ਕੰਨਾਂ ਵਾਲੀ ਮਸ਼ੀਨ। ਤੇ ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਨਕ ਸਿੰਘ, ਪਿੰਡ ਭੰਗਵਾ, ਜ਼ਿਲ੍ਹਾ ਅੰਮ੍ਰਿਤਸਰ।
ਜੀ ਜੀ
ਮੇਰੀ ਸ਼ੂਗਰ ਕਾਰਨ ਤਕਰੀਬਨ ਐਸ ਜਨਵਰੀ ਦੀ ਸੱਤ ਤਰੀਕ ਨੂੰ ਚੌਥਾ ਸਾਲ ਚੜ੍ਹ ਗਿਆ ਲੱਤ ਕੱਟੀ ਪੱਟ ਤੋਂ। ਅੱਸੀ ਪਰਸੈਂਟ ਪੂਰੀ ਡਾਕਟਰਾਂ ਨੇ ਲਿਖ ਕੇ ਸਰਟੀਫਿਕੇਟ ਬਣਾਤਾ ਮੇਰਾ।
ਜੀ ਜੀ ਜੀ
ਮੇਰਾ ਕੋਈ ਵੀ ਆਉਣ ਜਾਣ ਦਾ ਸਾਧਨ ਨਹੀਂ ਆ।
ਜੀ
ਬੱਚੇ ਮੇਰੇ ਛੋਟੇ ਆ, ਬੇਟਾ ਮੇਰਾ ਛੇਵੀਂ ਕਲਾਸ 'ਚ ਪੜ੍ਹਦਾ, ਗੁੜੀਆ ਜਿਹੜੀ ਮੇਰੀ ਦਸਵੀਂ ਕਲਾਸ 'ਚ ਆ।
ਜੀ।
ਪਰ ਫਿਰ ਵੀ ਮੈਂ ਸਤਿਗੁਰੂ ਦੇ ਗਾੜੀ ਹੱਥ ਜੋੜ ਕੇ ਮੈਂ ਬੱਚਿਆਂ ਦੀ ਪਰਵਰਿਸ਼ ਕਰਕੇ, ਕਿਸੇ ਦੇ ਗਾੜੀ ਵੀ ਭਾਵੇਂ ਮਿੰਨਤ ਤਰਲਾ ਕਰਕੇ ਬੱਚਿਆਂ ਨੂੰ ਪੜ੍ਹਾ ਰਿਹਾ। ਕੋਈ ਮੇਰਾ ਕਮਾਈ ਦਾ ਸਾਧਨ ਨਹੀਂ ਆ, ਕੋਈ ਕੁਛ ਨਹੀਂ। ਇੱਥੇ ਕੈਂਪ ਲੱਗਾ ਸੀ, ਅਨਾਉਂਸਮੈਂਟ ਸਪੀਕਰ ਦੇ ਵਿੱਚ ਹੋਈ, ਗੁਰਦੁਆਰਾ ਸਾਹਿਬ ਬਾਬਾ ਜੀ ਨੇ ਕੀਤੀ। ਇੱਥੇ ਅਸੀਂ ਆਏ ਹਾਂ, ਅਜੇ ਅਸੀਂ ਆਣ ਕੇ ਬੈਠੇ ਹਾਂ। ਜੋ ਵੀ ਸਾਡੀ ਮਦਦ ਹੋਊਗੀ ਅਸੀਂ ਤੁਹਾਨੂੰ ਦੱਸਾਂਗੇ। ਅਜੇ ਕੋਈ ਅਜੇ ਆਣ ਕੇ ਅਸੀਂ ਬੈਠੇ ਹੀ ਹਾਂ। ਬਹੁਤ ਧੰਨਵਾਦ ਜੋ ਸੇਵਾ ਕਰ ਰਹੇ ਆ। ਬਾਕੀ ਤੁਹਾਡਾ ਵੀਰਾਂ ਦਾ ਬਹੁਤ ਧੰਨਵਾਦ ਜਿਹੜੇ ਇੰਟਰਵਿਊ ਲੈਣ ਵਾਸਤੇ ਆਏ ਜੇ।
ਜੋ ਕਿੰਨੀ ਕੁ ਦੇਰ ਦੇ ਇੱਥੇ ਆਏ ਤੁਸੀਂ, ਤੁਹਾਡਾ ਨੰਬਰ ਲੱਗਾ?
ਮੈਨੂੰ ਅਜੇ ਅੱਧਾ ਕੁ ਘੰਟਾ ਹੋਇਆ।
ਜੀ।
ਬੜੇ ਮੇਰੇ ਤੋਂ ਵੀ ਵਿੱਚ ਜਿਹੜੇ ਪਹਿਲਾਂ ਆਏ ਆ, ਬੜੇ ਦੁਖੀ, ਸਾਰੇ ਦੁਖੀ ਇੱਥੇ ਆਏ ਆ।
ਤੁਹਾਡੇ ਪਹਿਲੋਂ ਆਏ? ਜੀ
ਮੈਂ ਵੀ ਦੁਖੀ ਆ।
ਜੀ
ਸਾਰੇ ਵਿਚਾਰੇ ਹੈਂਡੀਕੈਪ ਆ, ਮੇਰੇ ਤੋਂ ਵੀ ਦੁਖੀ ਆ, ਮੈਂ ਵੀ ਦੁਖੀ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵੀ ਸਭ ਨੂੰ ਸੁੱਖ ਸਹੂਲਤ ਮਿਲਣੀ ਚਾਹੀਦੀ। ਇਹ ਅੰਗਹੀਣ ਦਾ ਜਿਹੜਾ ਵਿਯੋਗ ਆ, ਇਹ ਬਹੁਤ ਤਗੜਾ, ਸਭ ਨੂੰ ਬਿਮਾਰੀ ਇਹ ਮਾੜੀ ਆ, ਸਭ ਨਾਲੋਂ ਬਿਮਾਰੀ ਮਾੜੀ।
ਜੀ
ਵਾਹਿਗੁਰੂ ਸੱਚੇ ਪਾਤਸ਼ਾਹ ਸਭ ਦੇ ਸਰੀਰ ਨੂੰ ਤੰਦਰੁਸਤੀਆਂ ਬਖਸ਼ੇ, ਸਭ ਤੇ ਮਿਹਰ ਭਰੇ ਹੱਥ ਰੱਖੇ, ਸਭ ਦਾ ਸਰੀਰ ਨੂੰ ਤੰਦਰੁਸਤੀਆਂ ਬਖਸ਼ੇ, ਸਾਰੇ ਆਪਣੇ ਅੰਗ ਪੈਰ ਬੰਦਾ ਤੁਰ ਸਕਦਾ। ਜਿਹੜਾ ਬੰਦਾ ਇੱਕ ਵਾਰੀ ਤੁਰ ਕੇ ਬਹਿ ਜਾਂਦਾ, ਉਹਦੇ ਵਾਸਤੇ ਚੱਲਣਾ ਬਹੁਤ ਮੁਸ਼ਕਲ ਹੋ ਜਾਂਦਾ, ਬਹੁਤ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਮੰਜੇ 'ਤੇ ਬੈਠਿਆਂ ਨੂੰ ਵੀ। ਦੁਨੀਆ 'ਤੇ ਦੇਖੀ ਦੀ ਆ, ਪਰ ਨਜ਼ਾਰੇ ਨਹੀਂ ਦੇਖੀਦੇ ਤੁਰਨ ਫਿਰ ਕੇ।
ਜੀ
ਇਹ ਬਹੁਤ ਮਨ ਨੂੰ ਦੁੱਖ ਲੱਗਦਾ। ਇਹ ਸਾਰੇ ਵੀਰ ਭੈਣ ਭਰਾ ਜਿਹੜੇ ਆਏ ਆ, ਸਾਰੇ ਦੁਖੀ ਹਿਰਦੇ ਵਾਲੇ ਆ। ਇਹਨਾਂ ਦੀ ਵੱਧ ਤੋਂ ਵੱਧ ਮਦਦ ਹੋਣੀ ਚਾਹੀਦੀ ਆ। ਸਰਕਾਰ ਨੂੰ ਵੀ ਮੇਰੀ ਅਪੀਲ ਆ ਤੁਹਾਡੇ ਮਾਧਿਅਮ ਰਾਹੀਂ ਅਤੇ ਹੋਰ ਵੀ ਸੇਵਾ ਸੁਸਾਇਟੀ ਵਾਲਿਆਂ ਨੂੰ ਅਪੀਲ ਆ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਇਹ ਜਿਹੜੇ ਤੁਹਾਨੂੰ ਜਿਹੜੇ ਆ ਸੰਗਤ ਜਿਹੜੀ ਆ ਹੈਂਡੀਕੈਪ ਆ, ਇਹ ਤੁਹਾਨੂੰ ਆਸ਼ੀਰਵਾਦ ਵੀ ਦੇਵੇਗੀ, ਤੁਹਾਨੂੰ ਅਸੀਸਾਂ ਵੀ ਦੇਵੇਗੀ। ਇਹਦੀਆਂ ਇਹਨਾਂ ਦੀਆਂ ਅਸੀਸਾਂ ਅੰਗਹੀਣਾਂ ਦੀਆਂ ਦਰਗਾਹ ਦੇ ਵਿੱਚ ਪ੍ਰਵਾਨ ਹੁੰਦੀਆਂ। ਰੱਬ ਮਿਹਰ ਕਰਦਾ, ਸਾਰੇ ਤੰਦਰੁਸਤ ਰਹਿਣ, ਇਹੋ ਅਰਦਾਸ ਬੇਨਤੀ ਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿਕਾਰ।
ਤੇ ਤੁਸੀਂ ਮਤਲਬ ਕੀ ਕੀ ਤੁਹਾਨੂੰ ਚਾਹੀਦਾ ਜੀ ਇੱਥੋਂ?
ਮੈਂ ਕਹਿੰਦਾ ਵੀ ਮੇਰਾ ਕਾਰੋਬਾਰ ਜਿੱਦਾਂ ਕੋਏ ਦੇ ਗਾੜੀ ਮੈਂ ਹੱਥ ਪੱਲਾ ਜੋੜਦਾ, ਮੈਂ ਆਪਣਾ ਕਾਰੋਬਾਰ ਕਰਾਂ।
ਨਹੀਂ, ਹੁਣ ਮਤਲਬ ਕਿ ਵੀਲ ਚੇਅਰ ਜਾਂ ਮੈਂ ਕਿਹਾ ਮੋਟਰ ਵਾਲੀ ਲਿਖਤੀ ਉਹਨੇ ਕਿ ਮੋਟਰ।
ਮੈਂ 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 ਮੈਨੂੰ ਮੋਟਰਸਾਈਕਲ ਵਾਲੀ, ਯਾਨੀ ਕਿ ਮੈਂ ਰੋਜ਼ਗਾਰ ਵੀ ਕਰਾਂ, ਸਾਰੇ ਆਪਣੇ ਪਰਿਵਾਰ ਦਾ ਪੇਟ ਵੀ ਪਾਲਾਂ, ਆਪਣੇ ਬੱਚਿਆਂ ਨੂੰ ਵੀ ਪੜ੍ਹਾਵਾਂ, ਅਤੇ ਮਹਾਰਾਜ ਆਪੇ ਕਿਰਪਾ ਕਰੂਗਾ।
ਜੀ।
ਜਿੰਨਾ ਤੱਕ ਜ਼ਿੰਦਗੀ ਆ ਉਹਨਾਂ ਤੱਕ ਇਹ ਤਾਂ ਰਹਿਣਾ ਹੀ ਆ। ਬਾਕੀ ਸਾਰਿਆਂ ਦਾ ਭਲਾ ਹੋਣਾ ਚਾਹੀਦਾ, ਸਭ ਨੂੰ ਸਭ ਕੁਛ ਮਿਲਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਕਾਫੀ ਲੋਕ ਇੱਥੇ ਆਏ ਨੇ, ਤੁਸੀਂ ਪਿੱਛੇ ਵੀ ਦੇਖ ਰਹੇ ਨੇ, ਇੱਕ ਬਜ਼ੁਰਗ ਹੈਗੇ ਨੇ ਆਪਣੇ ਨਾਲ। ਹੋਰ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਸਾਹਮਣੇ, ਮਤਲਬ ਕਾਫੀ ਲੋਕ ਇੱਥੇ ਆਏ ਨੇ। ਤਸਵੀਰਾਂ ਕੈਮਰਾਮੈਨ ਨੂੰ ਕਹਾਂਗੇ ਦਿਖਾਓ। ਪਿੱਛੇ ਆ ਵੀਲ ਚੇਅਰਸ ਪਈਆਂ ਹੋਈਆਂ ਨੇ ਅ, ਕਾਫੀ। ਦੇਖੋ ਇੱਧਰ ਇੱਕ ਮਾਤਾ ਜੀ ਵੀ ਨਹੀਂ ਹੈਗੇ, ਅ, ਭੈਣ ਜੀ ਨੇ। ਅ, ਸਤਿ ਸ਼੍ਰੀ ਅਕਾਲ। ਇੱਕ ਭੈਣ ਵੀ ਸਾਡੇ ਨਾਲ ਇੱਥੇ ਪਹੁੰਚੀ ਹੈ। ਅ, ਭੈਣ ਜੀ, ਕੀ ਨਾਮ ਜੀ ਤੁਹਾਡਾ?
ਅਸੀਂ ਜਲੰਧਰ ਤੋਂ ਆਏ।
ਹਾਂਜੀ।
ਜਲੰਧਰ ਤੋਂ ਆਏ।
ਅੱਛਾ ਜੀ।
ਹਾਂਜੀ।
ਮਤਲਬ ਕੀ ਤੁਹਾਨੂੰ ਮਤਲਬ ਕਿਸ ਚੀਜ਼ ਵਾਸਤੇ ਆਏ ਤੁਸੀਂ?
ਅਸੀਂ ਭਾਅ ਜੀ ਵੀਲਚੇਅਰਾਂ ਵਾਸਤੇ ਆਏ।
ਹਾਂਜੀ ਹਾਂਜੀ ਠੀਕ ਆਹ ਮਤਲਬ ਜਿਹੜੀ ਵੀਲ ਚੇਅਰ ਇਹ ਇਹਨਾਂ ਦੀ ਹੈਗੀ ਜਿਨ੍ਹਾਂ ਨੇ ਕੈਂਪ ਲਗਾਇਆ ਹੈ?
ਹਾਂਜੀ। ਹਾਂਜੀ ਹਾਂਜੀ।
ਅੱਛਾ, ਵੀਲ ਚੇਅਰ ਵਾਸਤੇ ਤੁਸੀਂ ਪਹੁੰਚੇ ਹੋ।
ਹਾਂਜੀ, ਵੀਲਚੇਅਰ ਵਾਸਤੇ।
ਹੁਣ ਤੁਸੀਂ ਫੋਰਮ ਭਰਤਾ ਹੈ ਜਿਹੜਾ ਭਰਨਾ ਹੈ?
ਨਹੀਂ, ਹਲੇ ਭਰਨ ਲੱਗੇ ਹਾਂ।
ਜੀ।
ਹਾਂਜੀ।
ਠੀਕ। ਤੇ ਕਿਹੜੇ ਪਿੰਡ ਤੋਂ ਆਏ ਭੈਣ ਜੀ?
ਅਸੀਂ ਕਾਨਪੁਰ ਤੋਂ ਆਏ, ਜੇ ਜੇ ਕਲੋਨੀ ਤੋਂ।
ਹਾਂਜੀ।
ਜੇ ਜੇ ਕਲੋਨੀ ਕਾਨਪੁਰ ਤੋਂ ਆਏ।
ਜੇ ਜੇ ਕਲੋਨੀ ਕਾਨਪੁਰ ਤੋਂ।
ਹਾਂਜੀ।
ਕਿਹੜੀ ਸਾਈਡ ਪੈ ਜਾਂਦਾ ਭੈਣ ਜੀ?
ਇਹ ਜਲੰਧਰ 'ਚ ਹੀ ਪੈਂਦਾ, ਬਾਈਪਾਸ ਪਠਾਨਕੋਟ ਦੇ ਕੋਲ।
ਠੀਕ।
ਹਾਂਜੀ।
ਆਹ ਭੈਣ ਜਿਹੜੀ ਹੈ ਜਲੰਧਰ ਤੋਂ ਪਹੁੰਚੇ ਹੋਏ ਨੇ, ਇਹਨਾਂ ਨੂੰ ਪਤਾ ਲੱਗਾ ਕਿ ਇੱਥੇ ਕੈਂਪ ਹੈ, ਵੀਲ ਚੇਅਰ ਲੈਣ ਵਾਸਤੇ ਪਹੁੰਚੇ ਹੋਏ ਨੇ। ਸੋ ਕਾਫੀ ਦੂਰੋਂ ਦੂਰੋਂ ਲੋਕ ਜਿਹੜੇ ਇੱਥੇ ਪਹੁੰਚ ਰਹੇ ਨੇ। ਹਾਂਜੀ ਭਾਜੀ, ਕੀ ਨਾਮ ਸਰ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਭਾਜੀ।
ਹਾਂਜੀ, ਕਿੱਥੋਂ ਆਏ ਜੀ?
ਮੈਂ ਪਿੰਡ ਟਾਂਗਰੇ ਤੋਂ ਆਇਆ ਜੀ।
ਜੀ।
ਹਾਂਜੀ।
ਮਤਲਬ ਕਿਹੜਾ ਤੁਸੀਂ ਮਤਲਬ ਕਿਹੜੀ ਚੀਜ਼ ਵਾਸਤੇ ਆਏ ਸੀ, ਮਤਲਬ ਕੀ ਲੈਣਾ ਸੀ?
ਮੈਂ ਜੀ ਬੈਟਰੀ ਵਾਲੀ ਵੀਲ ਚੇਅਰ ਬਾਰੇ ਅਤੇ ਪੌੜੀਆਂ ਵਾਸਤੇ ਆਇਆ ਹਾਂ। ਅਸੀਂ ਦੋਵੇਂ ਜੀਅ ਆਏ ਹਾਂ ਵੀ ਦੋਵੇਂ ਜੀਅ ਹੈਂਡੀਕੈਪ ਹੀ ਆ।
ਜੀ ਜੀ। ਅੱਛਾ, ਤੁਹਾਡੇ ਮਤਲਬ ਘਰ ਦੇ ਵੀ ਆਏ ਜੀ?
ਹਾਂਜੀ ਹਾਂਜੀ।
ਅੱਛਾ ਅੱਛਾ, ਕਿੱਥੇ ਬੈਠੇ?
ਉਹ ਆ ਉੱਧਰ ਬੈਠੇ ਗਾੜੀ ਜੀ।
ਅੱਛਾ, ਤੁਹਾਡਾ ਮਤਲਬ ਨੰਬਰ ਲੱਗ ਗਿਆ ਹੈ, ਕਿਸ ਤਰ੍ਹਾਂ ਵਧੀਆ ਟਰੀਟ ਕਰ ਰਹੇ ਸੈਂਟਰ ਵਾਲੇ?
ਹਾਂਜੀ ਹਾਂਜੀ ਸਰ, ਬਹੁਤ ਵਧੀਆ ਲੈਣ ਸਿਰ।
ਕੋਈ ਦਿੱਕਤ ਨਹੀਂ ਆ ਰਹੀ?
ਨਹੀਂ, ਕੋਈ ਦਿੱਕਤ ਨਹੀਂ ਸਰ।
ਠੀਕ
ਫਾਰਮ ਭਰਨ ਕੇ ਗਏ, ਡਾਕਟਰ ਸਾਹਿਬ ਕੋਲ ਜਾਈ ਜਾਂਦੇ ਗਾੜੀ ਗਾੜੀ, ਕਹਿੰਦੇ ਦੋ ਡੇਢ ਦੋ ਮਹੀਨੇ ਬਾਅਦ ਆ ਜਾਏਗਾ ਸਮਾਨ ਆਪਕਾ।
ਜੀ। ਠੀਕ ਹੈ।
ਹਾਂਜੀ।
ਸਾਡੇ ਨਾਲ ਇੱਥੇ ਅੰਕਲ ਜੀ ਨੇ, ਗੱਲਬਾਤ ਕਰਦੇ। ਹਾਂਜੀ, ਕਿੱਥੋਂ ਆਏ ਅੰਕਲ ਜੀ?
ਇਹ ਮਲਕਪੁਰ ਤੋਂ।
ਹਾਂਜੀ।
ਹਾਂਜੀ।
ਠੀਕ। ਮਤਲਬ ਤੁਹਾਡੇ ਮਤਲਬ ਸੱਟ ਲੱਗੀ ਜਾਂ ਕਿਸ ਤਰ੍ਹਾਂ ਮਤਲਬ ਇਹ ਹੋਇਆ?
ਇਹ ਸ਼ੁਰੂ ਤੋਂ ਪੋਲੀਆ ਹੀ ਹੈ ਲੱਤ।
ਹੋ ਲਿਆ।
ਹਾਂਜੀ।
ਜੀ ਜੀ।
ਹਾਂਜੀ।
ਸ਼ੁਭ ਨਾਮ ਆਪਣਾ ਕੀ?
ਸੁਮਨ ਧਵਿੰਦਰ ਸਿੰਘ।
ਅੱਛਾ, ਧਰਮਿੰਦਰ ਸਿੰਘ ਜੀ।
ਹਾਂਜੀ।
ਹਾਂਜੀ, ਧਰਮਿੰਦਰ ਸਿੰਘ ਜੀ, ਅ, ਕਿੰਨੇ ਕਿੰਨੇ ਵਜੇ ਆਏ ਆਪ ਜੀ ਸਵੇਰੇ?
ਆ ਗਏ ਆ?
ਹਾਂਜੀ।
ਕਿੰਨੇ ਵਜੇ ਆਏ ਸਵੇਰੇ ਜੀ?
ਅਸੀਂ ਤਾਂ ਮਤਲਬ ਬਾਰਾਂ ਕੁ ਗਿਆਰਾਂ ਕੁ ਵਜੇ ਲੱਗ ਗਿਆ।
ਮਤਲਬ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਕਿ ਕੈਂਪ ਲੱਗਾ ਹੈ ਜੀ?
ਵੇਖੋ ਜੀ, ਅਸੀਂ ਕੱਲ੍ਹ ਵੀ ਆਏ ਹਾਂ, ਕੱਲ੍ਹ ਵੀ ਕਿਸੇ ਨੇ ਫੋਨ ਕੀਤਾ ਸੀ ਸਾਨੂੰ ਵੀ ਕੈਂਪ ਲੱਗਾ ਵਾ ਉੱਥੇ, ਅਤੇ ਅਸੀਂ ਕੱਲ੍ਹ ਮੁੜ ਕੇ ਗਏ, ਅਤੇ ਅੱਜ ਜਿਹੜਾ ਮਤਲਬ ਸਾਡੇ ਪਿੰਡੋਂ ਹੀ ਕਿਸੇ ਨੇ ਫੋਨ ਕੀਤਾ ਵੀ ਨਹੀਂ, ਅੱਜ ਉੱਥੇ ਕੈਂਪ ਹੈਗਾ ਅਤੇ ਤੁਸੀਂ ਜਾਓ।
ਠੀਕ ਹੈ ਜੀ। ਜੀ ਜੀ।
ਹਾਂਜੀ।
ਤੇ ਕਾਹਦਾ ਫਾਰਮ ਭਰਨ ਲੱਗੇ ਜੀ ਤੁਸੀਂ?
ਇਹ ਵਾਹਿਗੁਰੂ ਜੀ, ਮਤਲਬ ਮੈਨੂੰ ਦੂਰ ਨੇੜੇ ਜਾਣ ਦੀ ਦਿੱਕਤ ਆ ਅਤੇ ਬੈਟਰੀ ਦੇ ਵਾਸਤੇ ਮਤਲਬ ਭਰਨ ਲੱਗਾ।
ਜੀ। ਅੱਛਾ, ਬੈਟਰੀ ਵਾਲੀ ਜਿਹੜੀ ਵੀਲ ਚੇਅਰ ਮਿਲਦੀ ਹੈ।
ਹਾਂਜੀ ਹਾਂਜੀ ਹਾਂਜੀ
ਮਤਲਬ ਕੀ ਹੁੰਦਾ, ਸਕੂਟਰੀ ਹੁੰਦੀ ਜਾਂ ਚੇਅਰ ਹੁੰਦੀ ਹੈ? ਕਿਉਂਕਿ ਤੁਸੀਂ ਹੁਣ ਕੰਮ ਤੇ ਮਤਲਬ ਮੁਸ਼ਕਲ ਹੀ ਹੈ ਨਾ, ਤੇ ਪਰਿਵਾਰ ਦਾ ਫਿਰ ਮਤਲਬ ਕਿੱਦਾਂ ਮਤਲਬ ਸਰਕਲ?
ਹਾਂਜੀ। ਪਰਿਵਾਰ ਵਾਹਿਗੁਰੂ ਜੀ, ਮੈਂ ਮਤਲਬ ਡਿਊਟੀ ਕਰਦਾ ਅਖੰਡ ਪਾਠ ਦੀ। ਘਰ ਦੇ ਵੀ ਮੇਰੇ ਮਤਲਬ ਇੱਦਾਂ ਵਾ, ਉਹ ਵੀ ਹੱਥ ਰੱਖ ਕੇ ਤੁਰਦੇ ਆ, ਉਹ ਨਹੀਂ ਨਾਲ ਆਏ।
ਅੱਛਾ ਜੀ, ਠੀਕ। ਅੱਛਾ, ਉਹਨਾਂ ਨੂੰ। ਜੀ ਜੀ ਜੀ
ਮਤਲਬ ਉਹਨਾਂ ਦੀ ਸੋਚ ਸੋਚ ਹੀ ਵੀ ਮਤਲਬ ਸਾਨੂੰ ਇੱਕੋ ਮਿਲ ਜਾਵੇ ਅਤੇ ਸਾਨੂੰ ਅਸੀਂ ਇੱਕੋ ਹੀ ਠੀਕ ਹੈ ਵੀ ਤੁਸੀਂ ਚੱਲ ਜਾਓ, ਆਪਾਂ ਇੰਨੀਆਂ ਕੀ ਗੱਡੀਆਂ ਕਰਨੀਆਂ।
ਜੀ ਜੀ ਜੀ।
ਹਾਂਜੀ।
ਤੇ ਤੁਸੀਂ ਮਤਲਬ ਇਹ ਮੈਸੇਜ ਕੋਈ ਦੇਣਾ ਚਾਹੁੰਦੇ, ਜਿੱਦਾਂ ਮਤਲਬ ਇੱਦਾਂ ਆਪਣੇ ਕਿੰਨੇ ਦੇਸ਼ ਦੇ ਵਿੱਚ ਮਤਲਬ ਇੱਦਾਂ ਵਾ ਵੀ ਕੋਈ ਸੰਸਥਾ ਆਪਣੀਆਂ ਇੰਨੀਆਂ ਵਾ, ਆਪਣੇ ਗੁਰਦੁਆਰੇ ਵੀ ਆ, ਹਿੰਦੂ ਧਰਮ 'ਚ ਵੀ ਆ, ਸਾਰੇ ਮਤਲਬ ਧਰਮਾਂ ਦੇ ਵਿੱਚ ਆ, ਕੋਈ ਮਦਦ ਕਰੇ, ਮਤਲਬ ਕਰਨੀ ਚਾਹੀਦੀ?
ਕੋਈ ਕਿਸੇ ਦੀ ਮਦਦ ਨਹੀਂ ਕਰਦਾ ਵਾਹਿਗੁਰੂ ਜੀ।
ਜੀ
ਸੰਸਥਾ ਤੋਂ ਆਪਾਂ ਕੀ ਆਸ ਰੱਖੀਏ?
ਜੀ
ਜੇ ਆਪਾਂ ਸ਼੍ਰੋਮਣੀ ਕਮੇਟੀ ਵੱਲ ਜਾਂਦੇ ਹਾਂ ਅਤੇ ਮਹਾਰਾਜ ਦੀ ਬੜੀ ਕਿਰਪਾ ਉੱਥੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਨੇ ਬੜੀ ਬੇਅੰਤ ਆ, ਪਰ ਜੇ ਉਹਨਾਂ ਕੋਲ ਅੱਜ ਆਪਾਂ ਜਾ ਕੇ ਆਪਾਂ ਆਖੀਏ ਵੀ ਸਾਡੀ ਲੜਕੀ ਦਾ ਅਸੀਂ ਗਰੀਬ ਹਾਂ ਅਤੇ ਤੁਸੀਂ ਵਿਆਹ ਕਰ ਕਰ ਸਕਦੇ ਹੋ, ਅਤੇ ਉੱਥੋਂ ਵੀ ਸਾਨੂੰ ਜਵਾਬ ਮਿਲੂਗਾ ਵੀ ਨਹੀਂ, ਇੱਥੇ ਅੱਗੇ ਹੀ ਖਰਚੇ ਬੜੇ ਆ ਚੱਲ ਰਿਹਾ।
ਜੀ ਜੀ ਜੀ। ਪਰ ਇੱਕ ਗੁਰੂ ਦਾ ਸਿੱਖ ਵੈਸੇ ਕਰਨੀ ਤੇ ਬਣਦੀ ਹੈ ਜੀ, ਮਤਲਬ ਆਪਣੇ ਸਿੱਖ ਦੀ।
ਜੇ ਹਾਂਜੀ ਹਾਂਜੀ। ਅਤੇ ਪਤਾ ਗੱਲ ਕੀ ਆ, ਇਹ ਟਾਈਮ ਪਾਸ ਹੀ ਆ। ਮਤਲਬ ਹੁਣ ਜਿਹੜਾ ਅਖੰਡ ਪਾਠ ਕਰਨਾ ਵੀ ਕਿਹੜਾ ਸੌਖਾ, ਦੋ ਘੰਟੇ ਜਿਹੜਾ ਬਹਿਣਾ ਬੜਾ ਮੁਸ਼ਕਿਲ ਆ, ਪਰ ਨਾ ਸਰਦੀ ਨੂੰ ਜਿਹੜੇ ਇਹ ਡਿਊਟੀ ਲਾਉਣੀ ਲਾਉਣ ਜਾਣ ਪੈਂਦੀ ਹੈ।
ਘਰ ਦਾ ਮਤਲਬ ਖਰਚਾ ਚਲਾਉਣ ਵਾਸਤੇ ਜਿਹੜਾ ਕਰਨਾ ਪੈਂਦਾ।
ਹਾਂਜੀ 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 ਹਾਂਜੀ
ਠੀਕ ਹੈ। ਤੁਹਾਡਾ ਫੋਰਮ ਭਰਿਆ ਗਿਆ ਜੀ, ਫਾਰਮ ਜਿਹੜਾ ਭਰਨਾ ਤੁਸੀਂ?
ਹਾਂਜੀ ਹਾਂਜੀ ਭਰਿਆ ਗਿਆ ਵਾਹਿਗੁਰੂ।
ਜੀ, ਆ ਗਿਆ ਨੰਬਰ ਤੁਹਾਡਾ ਜੀ?
ਹਾਂਜੀ, ਉਹ ਆ ਗਏ ਆ ਅਤੇ
ਤੇ ਕਿੰਨੀ ਫਾਰਮ ਭਰਨ ਤੋਂ ਬਾਅਦ ਦੱਸਿਆ ਉਹਨਾਂ ਨੇ ਕਿੰਨੀ ਦੇਰ ਬਾਅਦ ਤੁਹਾਨੂੰ ਮਿਲੂਗੀ?
ਉਹ ਤਾਂ ਉਹ ਦੱਸਣਗੇ ਨਾ ਭਾਜੀ, ਦੇਣਗੇ ਕੋਈ ਤਰੀਕ।
ਜੀ। ਅੱਛਾ ਜੀ, ਕੀ ਪ੍ਰੋਬਲਮ ਆ ਰਹੀ ਹੈ?
ਹਾਂਜੀ।
ਪ੍ਰੋਬਲਮ ਇਹ ਹੈ ਜੀ, ਮੈਂ ਤੇ ਕਰੇਨ ਚੜ੍ਹ ਗਈ ਸੀ ਸੱਤ ਕੁਇੰਟਲ ਦੀ।
ਅੱਛਾ ਜੀ।
ਲੱਤ ਮੇਰੀ ਅੱਧੀ ਕੱਟੀ ਹੋਈ ਹੈ, ਖਲੋ ਮੈਂ ਸਕਦਾ ਨਹੀਂ, ਲੈਟਰਨ ਮੈਂ ਜਾ ਨਹੀਂ ਸਕਦਾ।
ਹੂੰ ਜੀ ਜੀ
ਕੰਮ ਮੈਂ ਕਰਨ ਦਾ ਖੁਸ਼ ਹਾਂ ਕੰਮ ਕਰਕੇ, ਮੇਰੀ ਕੋਈ ਹੈਲਪ ਕਰਨ ਨੂੰ ਤਿਆਰ ਨਹੀਂ ਹੈਗਾ।
ਜੀ। ਨਹੀਂ, ਇੱਥੇ ਤੁਸੀਂ ਆਏ ਕੈਂਪ 'ਚ, ਕੀ ਕਿਹਾ ਉਹਨਾਂ ਨੇ?
ਦੋ ਕੈਂਪਾਂ ਵੱਲ ਤੋਂ ਚੁੱਕਾ, ਕੋਈ ਮੇਰੀ ਸੁਣਵਾਈ ਨਹੀਂ।
ਅੱਗੇ ਵੀ ਤੁਸੀਂ ਫਾਰਮ ਭਰੇ ਕੈਂਪ ਦੇ ਵਿੱਚ?
ਹਾਂਜੀ,
ਕਿੰਨੀ ਵਾਰੀ ਫਾਰਮ ਭਰੇ ਤੁਸੀਂ?
ਦੋ ਵਾਰੀ ਅੱਗੇ ਭਰੇ, ਕੋਈ ਸੁਣਵਾਈ ਨਹੀਂ,
ਅੱਛਾ, ਤੁਹਾਡੀ ਸੁਣਵਾਈ ਨਹੀਂ?
ਕੋਈ ਸੁਣਵਾਈ ਨਹੀਂ।
ਨਹੀਂ, ਤੁਹਾਨੂੰ ਫਾਰਮ ਜਦੋਂ ਭਰਿਆ ਸੀ ਕੀ ਉਹਨਾਂ ਨੇ ਕਿਹਾ ਸੀ ਕਰੋ ਤੁਹਾਨੂੰ ਦੇਵਾਂਗੇ ਆਪਾਂ?
ਅੱਗੋਂ ਕਹਿ ਮਹੀਨਾ ਵੀ ਲੱਗ ਸਕਦਾ, ਦੋ ਵੀ ਲੱਗ ਸਕਦੇ, ਚਾਰ ਵੀ ਲੱਗ ਸਕਦੇ।
ਅੱਛਾ,
ਹੁਣ ਕੀ ਕਹੀਏ, ਮੈਂ ਕੱਲਾ ਜੀ ਕਮਾਉਣ ਵਾਲਾ ਘਰ 'ਚ, ਪੰਜ ਹੀ ਖਾਣ ਵਾਲੇ।
ਹੁਣ ਜੀ ਕਿਹੜੀ ਚੀਜ਼ ਕਿਹੜੀ ਚੀਜ਼ ਦੀ ਮੰਗ ਕਰਦੇ ਤੁਸੀਂ, ਕੀ ਚਾਹੀਦਾ?
ਬੇ ਮੈਂ ਬੈਟਰੀ ਆ ਗਲੀ ਰਿਕਸ਼ਾ ਮੰਗਦਾ ਕਿ ਗਲੀ ਗਲੀ ਜਾ ਕੇ ਕੋਈ ਧੂਪ ਅਗਰਬੱਤੀ, ਬਾਜ਼ਾਰਾਂ ਗਲੀਆਂ ਜਾ ਕੇ ਜਾਂ ਕੋਈ ਛੋਟਾ ਮੋਟਾ ਸਮਾਨ ਵੇਚਦਾ।
ਜੀ ਜੀ ਜੀ। ਤੁਹਾਡੇ ਬੱਚੇ ਮਤਲਬ ਪਰਿਵਾਰ ਦੇ ਵਿੱਚ ਕੋਈ
ਮੈਂ ਕੁਆਰੇ ਆ ਸਾਰੇ ਬੱਚੇ, ਦੋ ਲੜਕੀਆਂ ਇੱਕ ਲੜਕਾ, ਕੋਈ ਕਮਾਉਣ ਵਾਲਾ ਨਹੀਂ,
ਵਿਆਹੀਆਂ ਜਾਂ ਵਿਆਹੁਣ ਵਾਲੀਆਂ? ਨਹੀਂ, ਬੱਚੀਆਂ ਤੁਹਾਡੀਆਂ ਵਿਆਹੀਆਂ ਲੜਕੀਆਂ ਕਿ ਵਿਆਹੁਣ ਵਾਲੀਆਂ?
ਕੁਆਰੀਆਂ ਮੈਂ
ਅੱਛਾ ਜੀ।
ਮੈਂ ਉਹ ਸ਼ਖਸ ਹਾਂ, ਭੁੱਖਾ ਮਰ ਰਿਹਾ, ਵੈਦ ਦਾ ਮੈਂ ਲੜਕਾ, ਅੱਜ ਮੇਰੀ ਕੋਈ ਬਾਂਹ ਫੜਨ ਨੂੰ ਤਿਆਰ ਨਹੀਂ।
ਜੀ ਜੀ।
ਮੈਂ ਇਹਨਾਂ ਨੂੰ ਕਿਹਾ ਮੈਨੂੰ
ਤੁਸੀਂ ਹੁਣ ਸਪੈਸ਼ਲ ਕਿਰਾਇਆ ਖਰਚ ਕੇ ਅੰਮ੍ਰਿਤਸਰ ਤੋਂ ਆਏ ਜੇ,
ਮੈਂ ਸਪੈਸ਼ਲ ਅੰਮ੍ਰਿਤਸਰ ਤੋਂ ਆਇਆ
ਜੰਡਿਆਲਾ ਗੁਰੂ ਵਿੱਚ ਪਹੁੰਚੇ।
ਹਾਂਜੀ,
ਜਦੋਂ ਤੁਸੀਂ ਫਾਰਮ ਭਰੇ, ਕਿੰਨੀ ਕੁ ਦੇਰ ਹੋ ਗਈ ਫਾਰਮ ਭਰੇ ਨੂੰ?
ਮੈਨੂੰ ਇਹ ਹੋ ਗਏ ਤਿੰਨ ਕੁ ਮਹੀਨੇ ਹੋ ਗਏ, ਚਾਰ ਮਹੀਨੇ। ਐ ਵੀ ਇੱਕੋ ਗੱਡੀ ਮਿਲੀ ਅੰਮ੍ਰਿਤਸਰੋਂ ਜੰਡਿਆਲੇ ਗੁਰੂ ਕੇ ਤੋਂ,
ਤੁਹਾਡਾ ਕੋਈ ਫੋਨ ਆਇਆ ਨਹੀਂ ਜਾਂ ਫੋਨ ਨੰਬਰ ਹੈ ਨਹੀਂ ਸੀ ਤੁਹਾਨੂੰ?
ਕੋਈ ਨਹੀਂ ਦਿੱਤਾ ਨਾ।
ਤੁਸੀਂ ਉਹ ਦਫ਼ਤਰ 'ਚੋਂ ਪਤਾ ਕਰਨਾ ਸੀ ਜਾ ਕੇ।
ਇਹ ਹੁਣ ਵੀ ਲੜਕੀ ਮੇਰੀ ਉਹ ਖਲੋਤੀ ਵੱਡੀ, ਉਹ ਉਹ ਇੱਕ ਉਨੱਤੀ ਸਾਲ ਦੀ, ਇਕੱਤੀ ਸਾਲ ਦੀ, ਮੁੰਡਾ ਅਠਾਈ ਸਾਲ ਦਾ, ਕੋਈ ਘਰ ਦਾ ਜੀ ਕਮਾਉਣ ਵਾਲਾ ਨਹੀਂ, ਭੁੱਖੇ ਮਰਨ ਦੀ ਨੌਬਤ ਆਈ ਹੈ।
ਅੱਛਾ ਜੀ। ਜੀ
ਤਿੰਨ ਹਜ਼ਾਰ ਰੁਪਇਆ, ਤਿੰਨ ਸੌ ਰੁਪਇਆ ਰੋਜ਼ ਮੈਂ ਕਮਾਉਣਾ, ਨੌ ਹਜ਼ਾਰ ਮਹੀਨਾ ਹੋ ਗਿਆ।
ਜੀ। ਹਾਂਜੀ ਹਾਂਜੀ।
ਨੌ ਹਜ਼ਾਰ ਚੋਂ ਮੇਰੇ ਮੈਂ ਦਸ ਦਿਨ ਬਿਮਾਰ ਹੋ ਗਿਆ, ਮਾਲਕਾਂ ਨੇ ਮੇਰਾ ਬਾਰਾਂ ਹਜ਼ਾਰ ਕਾ ਚਾਰ ਹਜ਼ਾਰ ਰੁਪਇਆ ਕੱਟ ਲਿਆ।
ਹੂੰ ਹੂੰ
ਕਿਉਂ ਇਹ ਦੱਸੋ? ਮੈਂ ਫੀਮ ਵੇਚਦਾ, ਮੈਂ ਚਰਸ ਵੇਚਦਾ, ਮੇਰੇ ਤਿੰਨ ਸੌ ਰੁਪਏ ਦਿਹਾੜੀ ਤੋਂ ਚਾਰ ਸੌ ਮੈਨੂੰ ਕਿਉਂ ਪੈਨਲਟੀ ਪਾਈ ਗਈ?
ਹੂੰ। ਜੀ
ਮੈਂ ਤਾਂ ਪਿੱਟਣ ਡਿਆ, ਮੈਂ ਤਾਂ ਜਾਵਾਂਗਾ ਕੋਰਟ ਹੀ ਜਾਵਾਂਗਾ, ਡੀਸੀ ਕੋਲ ਰਵਾਂਗਾ ਕਿ ਮੇਰੀ ਹੱਕ ਦੀ ਕਮਾਈ ਮਹੀਨੇ 'ਚ ਤੁਸੀਂ ਖਾ ਗਏ ਹੋ, ਮੈਂ ਰਾਸ਼ਨ ਕਿੱਥੋਂ ਪਾਉਣਾ?
ਜੀ। ਹੁਣ ਤੁਹਾਨੂੰ ਤੁਸੀਂ ਫਾਰਮ ਭਰਮਾਏ, ਹੁਣ ਉਹਨਾਂ ਕੀ ਕਿਹਾ ਤੁਹਾਨੂੰ? ਭਰਿਆ ਤੁਹਾਡਾ ਫਾਰਮ ਕਿ ਨਹੀਂ?
ਹੁਣ ਵੀ ਭਰਿਆ, ਇਹ ਕਹਿੰਦਾ ਨੰਬਰ ਨਹੀਂ ਦੇਣ ਦੇ। ਫੇਰ ਆਇਆ, ਕਦੀ ਉੱਧਰ ਖੜਾ ਕਰ ਦਿੰਦਾ, ਕਦੀ ਉੱਧਰ। ਉਹਨੂੰ ਹੁਣ ਵੀ ਕਿਹਾ, ਕਹਿੰਦਾ ਭਰਾ ਚੱਲ ਤੈਨੂੰ ਦੇ ਦਿੰਦੇ ਹਾਂ ਨੰਬਰ।
ਜੀ। ਕੌਣ ਕੌਣ ਮਨਾ ਕਰ ਰਿਹਾ ਤੁਹਾਨੂੰ?
ਹਾਂਜੀ,
ਕੌਣ ਮਨਾ ਕਰ ਰਿਹਾ?
ਮਨਾ ਨਹੀਂ ਕਰਦਾ।
ਹਾਂ
ਉਹ ਦੋ ਤਿੰਨ ਬਾਬੂ ਜੀ ਤੁਰੇ ਫਿਰਦੇ, ਉੱਥੇ ਖਲੋਈ, ਉੱਥੇ ਖਲੋਈ। ਲੈ ਮੈਂ ਦਾਅਵੇ ਨਾ ਕਰਨਾ, ਮੈਂ ਖੁਦ ਸੇਵਾਦਾਰ ਹਾਂ ਲੋਕਾਂ ਦਾ।
ਜੀ ਜੀ।
ਗੰਜ ਹੋਏ, ਦਰਦ ਹੋਏ, ਅੰਬਰਸਰ ਹੋਰ ਚੀਜ਼ਾਂ ਮੈਂ ਬਣਾ ਲੈਣਾ ਦੇਸੀ ਭਾਈ, ਮੈਂ ਕਦੇ ਲਾਲਚ ਨਹੀਂ ਕੀਤਾ।
ਹੂੰ ਹੂੰ। ਪੇਸ਼ੇ ਦਾ ਮਤਲਬ ਤੁਸੀਂ ਵੈਦ ਹੀ ਤੇ ਵੈਦ ਵਾਲਾ ਕੰਮ ਵੀ ਤੁਹਾਡਾ ਚੱਲਦਾ ਜੀ?
ਕਰ ਸਕਦਾ, ਪੈਸਾ ਚਾਹੀਦਾ ਫੇਰ ਕੀ,
ਪੈਸੇ ਦੀ ਪੈਸੇ ਦੀ ਦਿੱਕਤ।
ਹਰ ਚੀਜ਼ ਪ੍ਰੋਬਲਮ ਤਾਂ ਪੈਸੇ ਦੀ ਪਈ ਹੈ। ਕੋਈ ਸਾਥ ਦੇਣ ਨੂੰ ਤਿਆਰ ਨਹੀਂ ਬੱਚਾ। ਵੱਡੀ ਲੜਕੀ ਸਿਰਫ ਗ੍ਰੈਜੂਏਸ਼ਨ ਪੜ੍ਹੀ, ਅੱਠ ਹਜ਼ਾਰ ਤਨਖਾਹ, ਕੀ ਕਰਾਂ, ਕੰਪਿਊਟਰ ਜਾਣਦੀ,
ਉਹਨਾਂ ਦਾ ਵਿਆਹ ਹੋ ਗਿਆ ਜਾਂ ਵਿਆਹ ਕਰਨ ਵਾਲਾ?
ਅਨਮੈਰਿਡ ਹੈ ਸਾਰੀ।
ਅੱਛਾ, ਵਿਆਹ ਵੀ ਕਰਨਾ। ਤੁਹਾਡੀ ਤੇ ਸਾਰੀ ਜ਼ਿੰਮੇਵਾਰੀ ਜਿਹੜੀ ਪਰਿਵਾਰ ਦੀ।
ਕੋਈ ਮੈਂ ਕਹਿੰਦਾ ਰਿਸ਼ਤੇਦਾਰ ਕੀ ਬਾਹਰ ਬਾਪੜਾ ਨੂੰ ਤਿਆਰ, ਸਾਰੇ ਤਕੜੇ, ਕੋਈ ਨਹੀਂ ਪੱਲਾ ਪੱਲਾ
ਮਤਲਬ ਜਦੋਂ ਬੰਦੇ ਦੇ ਹਾਲਾਤ ਮਾੜੇ, ਸਾਰੇ ਛੱਡ ਜਾਂਦੇ ਨੇ।
ਪੱਲਾ ਝਾੜ ਦਿੰਦੇ ਆ।
ਹੁਣ ਇਹ ਰੋਟੀ ਦਾ ਜਦੋਂ ਹੁਣ ਮੇਰਾ ਹੱਥ ਟਾਇਟ ਹੋਇਆ ਨਾ, ਮੇਰੀ ਤਨਖਾਹ ਕਿਉਂ ਕੱਟੀ? ਕਹਿੰਦਾ ਕੱਟਾਂਗੇ। ਮੈਂ ਫਿਰ ਮੈਂ ਤਾਂ ਭੁੱਖਾ ਮਰਾਂਗਾ ਮਰਾਂਗਾ।
ਕਿੱਥੇ ਕੰਮ ਕਰਦੇ ਸੀ ਤੁਸੀਂ?
ਮੈਂ ਜਹਾਜ਼ਗੜ੍ਹ ਚੌਕੀਦਾਰਾ ਕਰਦਾ, ਪੰਦਰਾਂ ਘੰਟੇ ਡਿਊਟੀ, ਫਿਰ ਨੌ ਹਜ਼ਾਰ ਰੁਪਇਆ ਦਾ ਦਿੰਦਾ, ਸਗੋਂ ਧਮਕੀ ਦੇਣਗੇ।
ਅੱਛਾ ਜੀ। ਚੌਂਕੀ ਪੰਦਰਾਂ ਘੰਟੇ ਦੇ। ਹੂੰ।
ਇਹ ਦੱਸੋ, ਨੌ ਘੰਟੇ ਨੌ ਹਜ਼ਾਰ ਚ ਪੰਦਰਾਂ ਘੰਟੇ ਕੋਈ ਡਿਊਟੀ ਦੇਗਾ?
ਕਿੰਨੇ ਵਜੇ ਆਏ ਸਵੇਰੇ ਤੁਸੀਂ?
ਫਿਰ ਸ਼ਾਮੀ ਛੇ ਵਜੇ ਜਾਂਦਾ, ਫਿਰ ਸਾਢੇ ਨੌ ਵਜੇ।
ਨਹੀਂ, ਸਵੇਰੇ ਕਿੰਨੇ ਵਜੇ ਆਏ ਤੁਸੀਂ? ਸਾਢੇ ਨੌ ਵਜੇ ਆਏ ਜੀ। ਤੇ ਤੁਹਾਡੇ ਆਉਣ ਤੋਂ ਪਹਿਲਾਂ ਇੱਥੇ ਖੜੇ ਸੀ ਲੋਕ ਜਾਂ ਕਿਸ ਤਰ੍ਹਾਂ?
ਐਤਵਾਰ ਜਾਂਦਾ ਦੋ ਵਜੇ ਤੋਂ ਪਹਿਲੇ।
ਨਹੀਂ ਨਹੀਂ, ਇੱਥੇ ਤੇ ਪਹੁੰਚੇ ਤੁਸੀਂ ਆ ਕੈਂਪ ਦੇ ਵਿੱਚ?
ਲੜਕੀ ਨੂੰ ਨਾਲ ਲੈ ਕੇ ਟੈਂਪੂ ਤੇ ਆਇਆ।
ਚਲੋ ਠੀਕ ਹੈ, ਅਸੀਂ ਤੁਹਾਡੇ ਵਾਸਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ
ਮੇਰੇ ਮੇਰਾ ਮੇਰਾ ਥੋੜੀ ਰਿਕੁਐਸਟ ਹੈ, ਇਹੋ ਹੀ ਕਹਿਣਾ ਕਿ ਮੈਨੂੰ ਉਹਨਾਂ ਨੂੰ ਕਿਹਾ ਜਾਏ ਕਿ ਮੇਰਾ ਕੋਈ ਹੈਲਪ ਕੀਤੀ ਜਾਏ, ਮੈਂ ਭਿਖਾਰੀ ਨਾ ਬਣ।
ਜੀ।
ਮੈਨੂੰ ਬੰਦੇ ਮਿਲਦੇ ਇੱਥੇ ਹੈਂਡੀਕੈਪ, ਉਹ ਕਹਿੰਦੇ ਦਰਬਾਰ ਸਾਹਿਬ ਬਹਿ ਜਾ। ਮੈਂ ਮੈਂ ਗੁਰੂ ਘਰ ਦੀ ਮਾਇਆ ਨਹੀਂ ਖਾ ਸਕਦਾ, ਨਾ ਮੈਂ ਖਾਣੀ, ਮਰ ਜਾਊਂਗਾ। ਇੱਜ਼ਤਦਾਰ ਬੰਦਾ ਖੱਤਰੀ ਪੁੱਤਰ ਮੰਗ ਕੇ ਨਹੀਂ ਖਾ ਸਕਦਾ।
ਕਿੱਥੋਂ ਰਹਿਣ ਵਾਲੇ ਤੁਸੀਂ?
ਮੈਂ ਜੋੜੇ ਫਟਕ ਲਓ
ਐਡਰੈਸ ਕੀ ਤੁਹਾਡਾ?
ਮਿਲਿਆ ਆਪਣੀ ਹੈ, ਡੈਡੀ ਮੰਮੀ ਕੀਮ ਸਾਨੂੰ ਉਹ ਲੈ ਕੇ ਦੇ ਗਏ ਆ, ਬਾਕੀ ਆਪਾਂ ਹੁਣ ਕੀ ਕਰ ਸਕਦੇ ਹੈਗਾ।
ਨਹੀਂ ਨਹੀਂ, ਜੇ ਕੋਈ ਤੁਹਾਡੀ ਮਦਦ ਕਰਨਾ ਚਾਹਵੇ, ਕੋਈ ਫੋਨ ਨੰਬਰ ਜਾਂ ਕੋਈ ਐਡਰੈਸ ਤੁਹਾਡਾ, ਕੀ ਨੰਬਰ ਹੈਗਾ ਦੱਸ ਦਿਓ।
ਹਾਂਜੀ, ਸੱਤਰ ਸੈਂਤੀ ਇਕਵੰਜਾ ਅਠਾਈ ਬਾਹਠ।
ਅੱਛਾ ਜੀ, ਜੋੜਾ ਫਾਟਕ ਐਡਰੈਸ ਤੁਹਾਡਾ, ਨੰਬਰ ਦੁਬਾਰਾ ਬੋਲ ਦਿਓ।
ਹਾਂਜੀ ਹਾਂਜੀ, ਸੱਤਰ ਸੈਂਤੀ ਇਕਵੰਜਾ ਅਠਾਈ ਬਾਹਠ।
ਜੇ ਕੋਈ ਸੰਸਥਾ ਇਹਨਾਂ ਬਾਬਾ ਜੀ ਦੀ ਮਦਦ ਕਰਨੀ ਚਾਹਵੇ, ਕਿਉਂਕਿ ਇਹਨਾਂ ਦੇ ਹਾਲਾਤ ਬਹੁਤ ਮਾੜੇ ਨੇ, ਦੋ ਕੁੜੀਆਂ ਇਹਨਾਂ ਦੇ ਜਿਹੜੀਆਂ ਵਿਆਹੁਣ ਵਾਲੀਆਂ ਤੁਹਾਡੇ ਸਾਹਮਣੇ, ਉਹਨਾਂ ਨੇ ਕਿਹਾ ਕਿ ਵੀਲ ਚੇਅਰ ਲਈ ਅੱਗੇ ਵੀ ਇਹਨਾਂ ਨੇ ਅਪਲਾਈ ਕੀਤਾ ਸੀ, ਸੋ ਇਹਨਾਂ ਨੂੰ ਮਿਲ ਨਹੀਂ ਸਕੀ। ਸੋ ਗੱਲਬਾਤ ਅਸੀਂ ਕਰਾਂਗੇ ਸੀਨੀਅਰ ਜਿਹੜੇ ਉਹਨਾਂ ਦੇ ਨੇ। ਤੁਹਾਨੂੰ
ਮੇਰਾ ਨਾਮ ਸੁਖਰਾਜ ਸਿੰਘ ਹੈ ਜੀ।
ਜੀ।
ਅ, ਮੈਂ ਸਿੱਖਿਆ ਵਿਭਾਗ ਅੰਮ੍ਰਿਤਸਰ ਤੋਂ, ਤੇ ਅੱਜ ਜਿਹੜਾ ਇਹ ਕੈਂਪ ਲਾਇਆ ਜਾ ਰਿਹਾ, ਮਾਣਯੋਗ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਜੀ ਦੀ ਅਗਵਾਈ ਦੇ ਵਿੱਚ ਅ, ਅਲਿਮਕੋ ਟੀਮ ਦੇ ਸਹਿਯੋਗ ਨਾਲ ਲਾਇਆ ਜਾ ਰਿਹਾ। ਇਸ ਕੈਂਪ ਦੇ ਵਿੱਚ ਦਿਵਿਆਂਗ ਵਿਅਕਤੀਆਂ ਅਤੇ ਬਜ਼ੁਰਗਾਂ ਵਾਸਤੇ ਸਹਾਇਕ ਉਪਕਰਨ ਨਿਰਧਾਰਤ ਕੀਤੇ ਜਾ ਰਹੇ ਆ। ਉਹਨਾਂ ਦਿਵਿਆਂਗ ਵਿਅਕਤੀਆਂ, ਬੱਚਿਆਂ ਅਤੇ ਬਜ਼ੁਰਗਾਂ ਦੀ ਜਾਂਚ ਕੀਤੀ ਜਾ ਰਹੀ ਹੈ ਵੀ ਉਹਨਾਂ ਨੂੰ ਕਿਹੜੇ ਸਹਾਇਕ ਉਪਕਰਨ ਨਾਲ ਅਸੀਂ ਸਮਾਜ ਦੇ ਵਿੱਚ ਵਿਚਰਨਯੋਗ ਬਣਾ ਸਕਦੇ ਹਾਂ। ਤੇ ਇਸੇ ਲੜੀ ਤਹਿਤ ਸਾਡੇ ਕੋਲ ਅੱਜ ਸਵੇਰ ਦੇ ਹੁਣ ਤੱਕ ਸੱਤਰ ਦੇ ਕਰੀਬ ਜਿਹੜੇ ਲਾਭਪਾਤਰੀ ਉਹ ਆ ਚੁੱਕੇ ਨੇ, ਜਿਨ੍ਹਾਂ ਦੀ ਰਜਿਸਟ੍ਰੇਸ਼ਨ ਹੋ ਚੁੱਕੀ ਹੈ, ਤੇ ਆਲਮੋਸਟ ਤੀਹ ਤੋਂ ਪੈਂਤੀ ਹਾਲੇ ਹੋਰ ਲਾਭਪਾਤਰੀ ਜਿਹੜੇ ਜਿਨ੍ਹਾਂ ਦੀ ਜਾਂਚ ਕਰਨੀ ਹਾਲੇ ਬਾਕੀ ਹੈ।
ਸਰ, ਜਿਹੜਾ ਫੋਰਮ ਭਰੇ ਜਾਂਦੇ, ਕਿੰਨੀ ਦੇਰ ਬਾਅਦ ਜਿਹੜਾ ਆਪਾਂ ਨੂੰ ਭਰੇ ਜਾਂਦੇ ਫੋਰਮ ਮਿਲਦੇ?
ਇਹ ਇਹ ਲਗਭਗ ਹਰ ਸਾਲ ਹੀ ਕੈਂਪ ਲੱਗਦਾ। ਜਿਹੜੇ ਬੱਚਿਆਂ ਵਾਸਤੇ ਤਾਂ ਸਮਗਰ ਸਿੱਖਿਆ ਅਭਿਆਨ ਦੇ ਤਹਿਤ ਵੀ ਇਹ ਕੈਂਪ ਲੱਗਦੇ ਨੇ, ਤੇ ਜਿਹੜੇ ਡਿ- ਡਿਪਟੀ ਕਮਿਸ਼ਨਰ ਜਾਂ ਜ਼ਿਲ੍ਹਾ ਪ੍ਰਸ਼ਾਸਨ ਦੇ ਪੱਧਰ ਤੇ ਲੱਗਦੇ ਆ, ਉਹ ਹਰ ਸਾਲ ਕੈਂਪ ਲਗਾਏ ਜਾਂਦੇ ਆ।
ਇੱਥੇ ਪਹੁੰਚੇ ਹੋਏ ਨੇ ਲੋਕੀ ਦੂਰ ਦੂਰ ਤੋਂ, ਜਲੰਧਰ ਤੋਂ ਵੀ ਪਹੁੰਚੇ, ਗੱਲਬਾਤ ਕੀਤੀ ਸੀ ਉਹਨਾਂ ਨਾਲ।
ਹਾਂਜੀ, ਨਹੀਂ, ਉੱਦਾਂ ਜਿਹੜਾ ਇਹ ਤਹਿਸੀਲ ਵਾਈਜ਼ ਵੈਸੇ ਕੈਂਪ ਲੱਗਦੇ ਆ, ਪਰ ਜੇ ਕੋਈ ਨੀਡੀ ਬੰਦਾ ਜਿਹੜਾ ਉਹ ਕਿਸੇ ਵੀ ਜਗ੍ਹਾ ਤੋਂ ਆ ਜਾਵੇ ਤਾਂ ਉਹਨੂੰ ਇਹਦੇ ਵਿੱਚ ਜਾਂਚ ਕੀਤੀ ਜਾ ਸਕਦੀ ਹੈ, ਕੋਈ ਉਹਦੇ
ਤੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਕਿੰਨੀ ਦੇਰ ਬਾਅਦ ਜਿਹੜੇ ਆ ਸਮਾਨ
ਸਰ, ਟਾਈਮ ਪੀਰੀਅਡ ਕਿੰਨਾ ਹੁੰਦਾ ਵਾ?
ਲਗ
ਕਿੰਨੀ ਦੇਰ ਬਾਅਦ ਮਿਲ ਜਾਂਦੇ ਆ ਜਿਹੜੇ ਆਪਾਂ ਭਰਦੇ?
ਲਗਭਗ ਡੇਢ ਤੋਂ ਦੋ ਮਹੀਨੇ ਲੱਗਦੇ ਆ ਜੀ, ਡੇਢ ਤੋਂ ਦੋ ਮਹੀਨੇ, ਕਿਉਂਕਿ ਸੱਤ ਜਗ੍ਹਾ ਕੈਂਪ ਲੱਗਣੇ ਨੇ ਵੱਖ-ਵੱਖ ਜਗ੍ਹਾ 'ਤੇ, ਤੇ ਉਹ ਸੱਤਾਂ ਕੈਂਪਾਂ ਦੀ ਜਦੋਂ ਕੰਸੋਲੀਡੇਟ ਰਿਪੋਰਟ ਜਾਊਗੀ ਤਾਂ ਡੇਢ ਤੋਂ ਦੋ ਮਹੀਨੇ ਬਾਅਦ ਸਮਾਨ ਜਿਹੜਾ ਵੰਡਣ ਲਈ ਆਊਗਾ ਵਾ।
ਸਰ, ਸਾਡੇ ਨਾਲ ਇੱਕ ਬਜ਼ੁਰਗ ਮਿਲੇ ਸੀ, ਉਹ ਕਹਿੰਦੇ ਮੈਂ ਦੋ ਵਾਰੀ ਫੋਰਮ ਭਰ ਚੁੱਕਿਆ, ਮੈਨੂੰ ਹਾਲੇ ਕੁਛ ਮਿਲਿਆ ਨਹੀਂ।
ਨਹੀਂ, ਮੈਂ ਮੇਰੇ ਤੱਕ ਨਹੀਂ ਆਏ ਜੀ, ਮੇਰੇ ਤੱਕ ਆਉਣ, ਮੈਂ ਦੇਖ ਸਕਦਾ ਵੀ ਉਹਨਾਂ ਦੀ। ਕਈ ਵਾਰੀ ਕੀ ਹੁੰਦਾ ਕਿ ਲੋਕੀ ਦੱਸਦੇ ਨਹੀਂ ਗੇ ਕਿ ਅਸੀਂ ਪਿਛਲੇ ਸਾਲ 'ਚ ਲੈ ਚੁੱਕੇ ਹਾਂ ਚੀਜ਼। ਤਾਂ ਇਹਦਾ ਇੱਕ ਨਿਯਮ ਆ ਕਿ ਜੇ ਬੈਟਰੀ ਵਾਲਾ ਮੋਟਰ ਮੋਟਰਾਈਜ਼ ਟਰਾਈਸਾਈਕਲ ਆ, ਉਹ ਪੰਜ ਸਾਲ ਬਾਅਦ ਹੀ ਦੁਬਾਰਾ ਮਿਲ ਸਕਦਾ। ਅਤੇ ਕਈ ਵਾਰੀ ਕੀ ਹੁੰਦਾ ਕਿ ਕਿਸੇ ਨੂੰ ਦੋ ਹਜ਼ਾਰ ਬਾਈ ਜਾਂ ਤੇਈ 'ਚ ਮਿਲਿਆ ਹੋਊਗਾ ਅਤੇ ਉਹ ਆਪਾਂ ਨੂੰ ਦੱਸਦੇ ਨਹੀਂ ਗੇ ਇੱਥੇ ਆ ਕੇ, ਪਰ ਜਦੋਂ ਔਨਲਾਈਨ ਉਹਨਾਂ ਦੀ ਐਂਟਰੀ ਕੀਤੀ ਜਾਂਦੀ ਉਹਦੇ 'ਚ ਪਤਾ ਲੱਗ ਜਾਂਦਾ।
ਇੱਥੇ ਇੱਕ ਬਜ਼ੁਰਗ, ਉਹਨਾਂ ਦੀ ਦੋ ਬੇਟੀਆਂ, ਉਹ ਸਾਨੂੰ ਕਹਿ ਰਹੇ ਕਿ ਸਾਡੇ ਮਤਲਬ ਸੁਣਵਾਈ ਨਹੀਂ ਹੋ ਰਹੀ ਤੇ ਮਤਲਬ ਫੋਰਮ ਭਰੇ ਸੀ, ਮਿਲਿਆ।
ਜੇ ਕੋਈ ਇੱਦਾਂ ਦਾ ਕੇਸ ਹੈ ਜੀ, ਮੇਰੇ ਧਿਆਨ 'ਚ ਲਿਆਓ, ਮੈਂ ਜ਼ਰੂਰ ਉਹਨਾਂ ਦਾ ਜੋ ਵੀ ਬਣਦਾ ਹੱਕ ਆ ਉਹਨਾਂ ਨੂੰ ਦਵਾਵਾਂਗਾ ਜੀ।
ਹਾਂਜੀ ਸਰ, ਕੀ ਨਾਮ ਸਰ?
ਮੈਂ ਸੁਖਜੀਤ ਸਿੰਘ ਡਿੰਪੀ, ਸ਼ਹਿਰੀ ਪ੍ਰਧਾਨ, ਆਮ ਆਦਮੀ ਪਾਰਟੀ ਜੰਡਿਆਲਾ ਗੁਰੂ।
ਹਾਂਜੀ ਸਰ, ਜਿਹੜਾ ਅੱਜ ਕੈਂਪ ਲਗਾਇਆ ਗਿਆ ਇਹਦੇ ਬਾਰੇ?
ਜੀ ਜੀ ਇਹ ਇੱਕ ਬੜਾ ਵੱਡਾ ਸਰਕਾਰ ਦਾ ਉਪਰਾਲਾ ਜੀ ਕਿ ਜਿਹੜੇ ਸਾਡੇ ਵੀਰ ਭੈਣਾਂ ਸਾਡੀਆਂ ਜਿਹੜੇ ਦਿਵਿਆਂਗਨ ਹੋ ਜਾਂਦੇ ਨੇ, ਬਜ਼ੁਰਗ ਨੇ ਸਾਡੇ, ਉਹਨਾਂ ਵਾਸਤੇ ਚੱਲਣਾ ਵੀ ਔਖਾ ਹੋ ਜਾਂਦਾ ਵਾ, ਬੜਾ ਕੁਛ ਬੜੀਆਂ ਕਠਿਨਾਈਆਂ ਸਹਿਣੀਆਂ ਪੈਂਦੀਆਂ। ਔਰ ਸਭ ਤੋਂ ਵੱਡੀ ਗੱਲ ਹੈ ਕਿ ਮਾਨਸਿਕ ਤੌਰ 'ਤੇ ਜਿੱਥੇ ਹੁੰਦੇ ਹੁੰਦੇ ਆ, ਘਰ ਦੀਆਂ ਫਾਈਨਾਂਸ਼ੀਅਲ ਤੌਰ 'ਤੇ ਬੜੇ ਕਮਜ਼ੋਰ ਹੁੰਦੇ ਨੇ। ਉਹਨਾਂ ਦੀ ਸਹਾਇਤਾ ਵਾਸਤੇ ਬੜਾ ਵੱਡਾ ਇੱਕ ਉਪਰਾਲਾ ਕਿ ਇਹ ਕੈਂਪ ਲੱਗਾ। ਕੈਂਪ ਦੇ ਵਿੱਚ ਜਿਹੜੇ ਆ ਉਹ ਦਿਵਿਆਂਗਨ ਬੱਚਿਆਂ ਨੂੰ ਜਾਂ ਭਰਾਵਾਂ ਨੂੰ ਜਾਂ ਬਜ਼ੁਰਗਾਂ ਨੂੰ, ਭੈਣਾਂ ਨੂੰ ਟਰਾਈਸਾਈਕਲ, ਜਿਹੜੇ ਕੰਨਾਂ ਤੋਂ ਕੁਛ ਸੁਣ ਨਹੀਂ ਸਕਦੇ ਉਹਨਾਂ ਨੂੰ ਕੰਨਾਂ ਦੀ ਮਸ਼ੀਨ, ਜਿਹੜੇ ਚੱਲ ਫਿਰ ਸਕਦੇ ਉਹਨਾਂ ਨੂੰ ਛੜੀ ਵਗੈਰਾ ਜਿਸ ਤਰ੍ਹਾਂ ਦੀ ਲੋੜ ਹੁੰਦੀ ਹੈ, ਉਹਨਾਂ ਨੂੰ ਸਾਰਾ ਉਪ- ਕ- ਉਪਲਬਧ ਕਰਾਇਆ ਜਾਏਗਾ। ਅੱਜ ਇੱਥੇ ਇਹ ਕੈਂਪ ਲੱਗਾ ਜਿਹੜਾ ਇਹਦੀ ਸਾਰੀ ਇੱਥੇ ਰਜਿਸਟ੍ਰੇਸ਼ਨ ਹੋਏਗੀ ਉਹਨਾਂ ਦੀ, ਅਤੇ ਇਹ ਤੋਂ ਮਹੀਨਾ ਡੇਢ ਮਹੀਨਾ ਲੱਗੇਗਾ। ਮਹੀਨੇ ਡੇਢ ਮਹੀਨੇ ਵਿੱਚ ਸਾਰਾ ਜੋ ਜੋ ਵੀ ਜਿਹਨੂੰ ਜਿਹਨੂੰ ਵੀ ਸਮਾਨ ਚਾਹੀਦਾ ਹੁੰਦਾ ਉਹਨੂੰ ਉਪਲਬਧ ਹੋ ਜਾਵੇਗਾ। ਇਹ ਸਾਡੇ ਮਾ ਸਤਿਕਾਰਯੋਗ ਸਰਦਾਰ ਭਜਨ ਸਿੰਘ ਸਾਹਿਬ, ਕੈਬਨਿਟ ਮੰਤਰੀ ਪੰਜਾਬ, ਸਵੇਰੇ ਇੱਥੋਂ ਵਿਜ਼ਿਟ ਕਰਕੇ ਗਏ ਨੇ, ਸਾਰਿਆਂ ਨੂੰ ਮਿਲ ਕੇ ਗਏ ਨੇ ਅਤੇ ਬੜਾ ਸ਼ਲਾਘਾ ਕਰਕੇ ਗਏ ਨੇ ਕਿ ਬੜੇ ਸੋਹਣਾ ਕੰਮ ਜਿਸ ਤਰ੍ਹਾਂ ਹੋ ਰਿਹਾ। ਔਰ ਇਹੋ ਜਿਹੇ ਕੈਂਪ ਮੈਂ ਤਾਂ ਬੇਨਤੀ ਇਹੀ ਕਰਦਾ ਗਾ ਕਿ ਜੋ ਹਾਲਾਤ ਨੇ ਲੋਕਾਂ ਦੇ, ਉਹਨਾਂ ਦੇ ਵੱਧ ਤੋਂ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਕੈਂਪ ਹੈ ਐਸੇ ਲਗਾ ਕੇ ਇਹਨਾਂ ਲੋਕਾਂ ਨੂੰ ਆਪਾਂ ਨੂੰ ਮਦਦ ਕਰਨੀ ਚਾਹੀਦੀ ਆ, ਤਾਂ ਕਿ ਇਹ ਲੋਕ ਇਸ ਚੀਜ਼ ਤੋਂ ਥੋੜ੍ਹੀ ਜਿਹੀ ਨਿਜਾਤ ਮਿਲ ਜਾਂਦੀ ਹੈ। ਕਿਸੇ ਨੂੰ ਟਰਾਈਸਾਈਕਲ ਮਿਲ ਜਾਵੇ, ਕਿਸੇ ਨੂੰ ਸੁਣਨ ਵਾਲੀ ਮਸ਼ੀਨ ਮਿਲ ਜਾਵੇ, ਉਹਦਾ ਜੀਵਨ ਥੋੜ੍ਹਾ ਜਿਹਾ ਸੁਖਾਲਾ ਹੋ ਜਾਂਦਾ।
ਸਰ, ਜਿਸ ਤਰ੍ਹਾਂ ਕੋਈ ਸੰਸਥਾ ਵਾ ਆਪਣੇ ਹੋਰ ਵੀ ਅਹ, ਹੈਗੀਆਂ ਐਨ ਜੀ ਓ ਹੈਗੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸੋ ਮੈਂ ਸਾਰਿਆਂ ਨੂੰ ਮੈਸੇਜ ਦੇਵਾਂਗਾ ਜੀ ਕਿ ਜਿੰਨੇ ਵੀ ਐਨ ਜੀ ਓ ਨੇ ਜਾਂ ਸੰਸਥਾਵਾਂ ਨੇ, ਆਪਾਂ ਬੜੇ ਕੰਮ ਹੋਰ ਵੀ ਕਰਦੇ ਹਾਂ, ਕਿਉਂ ਨਾ ਆਪਾਂ ਰਲ ਮਿਲ ਕੇ ਇਹਨਾਂ ਚੀਜ਼ਾਂ 'ਤੇ ਜ਼ਿਆਦਾ ਆਪਾਂ ਜ਼ੋਰ ਦਈਏ ਕਿ ਜਿਹੜੇ ਲੋਕਾਂ ਦਾ ਬੜੇ ਬੜੇ ਇਹਨਾਂ 'ਚ ਤੁਸੀਂ ਦੇਖੋਗੇ ਕਈ ਨਾ ਪੜ੍ਹੇ ਲਿਖੇ ਵੀ ਹੁੰਦੇ ਆ, ਪਰ ਉਹ ਚੱਲ ਫਿਰ ਨਹੀਂ ਸਕਦੇ। ਜੇ ਉਹਨੂੰ ਇੱਕ ਟਰਾਈਸਾਈਕਲ ਮਿਲ ਜਾਵੇ ਤੇ ਮੇਰਾ ਖਿਆਲ ਉਹਦੇ ਜੀਵਨ ਬਦਲ ਸਕਦਾ। ਸੋ ਸਾਰੇ ਐਨ ਜੀ ਓ ਨੂੰ, ਸਾਰੇ ਸੰਸਥਾਵਾਂ ਨੂੰ ਮੇਰੀ ਇਹੀ ਬੇਨਤੀ ਆ ਕਿ ਆਪਾਂ ਸਾਰੇ ਰਲ ਮਿਲ ਕੇ ਇਹਨਾਂ ਵੱਲ ਜ਼ਿਆਦਾ ਧਿਆਨ ਕਰੀਏ। ਸਰਕਾਰ ਤੇ ਜਿੱਥੇ ਦਿੰਦੇ ਆ, ਧਿਆਨ ਦਿੰਦੀ ਆ, ਉੱਥੇ ਬਹੁਤ ਵਧੀਆ ਉਪਰਾਲਾ, ਬੜਾ ਵੱਡਾ ਉਪਰਾਲਾ ਵਾ। ਤੇ ਮੈਂ ਤਾਂ ਐਨ ਜੀ ਓ ਨੂੰ ਸਾਰਿਆਂ ਨੂੰ ਬੇਨਤੀ ਇਹੀ ਕਰਾਂਗਾ ਕਿ ਇਹੋ ਜਿਹੇ ਲੋਕਾਂ ਨੂੰ ਮੁੱਖ ਰੱਖਦੇ ਹੋਏ ਆਪਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਕੈਂਪ ਲਾਉਣੇ ਚਾਹੀਦੇ।
ਸਤਨਾਮ ਸਿੰਘ ਆ ਜੀ।
ਹਾਂਜੀ, ਕੀ ਮੰਗ ਕਰਦੇ ਜੀ?
ਮੰਗ ਮੈਂ ਇਹ ਕਰਦਾ ਜੀ, ਮੇਰਾ ਕੋਠਾ ਜਿਹੜਾ ਵਾ ਬਿਲਕੁਲ ਹੀ ਢੱਠਾ ਹੋਇਆ ਵਾ, ਕਾਨੇ ਵਾਲੀ ਛੱਤ ਆ, ਜਿਹੜੇ ਮੋਰੇ ਹੋਏ ਆ, ਤੇ ਨਾ ਕੋਈ ਲੈਟਰਿੰਗ ਆ, ਨਾ ਬਾਥਰੂਮ ਆ, ਨਾ ਕੋਈ ਪਾਣੀ ਧਾਣੀ ਹੈਗਾ। ਤੇ ਕਿਰਪਾ ਕਰਕੇ ਮੇਰੀ ਸਹੂਲਤ ਕੀਤੀ ਜਾਵੇ, ਮੇਰਾ ਕੋਠਾ ਪਾਇਆ ਜਾਵੇ, ਮੇਰੇ ਲੈਟਰਿੰਗ ਬਾਥਰੂਮ ਦਿੱਤਾ ਜਾਵੇ। ਨਾ ਮੇਰਾ ਪਿੰਡ ਬੰਡਾਲਾ ਵਾ, ਪੱਤੀ ਡੇਢ ਕੀ ਆ, ਬਾਬੇ ਜੀਵਨ ਸਿੰਘ ਦੇ ਗੁਰਦੁਆਰੇ ਦੇ ਨਾਲ ਹੀ ਘਰ ਆ। ਮੇਰੇ ਪਿਤਾ ਦਾ ਨਾਂ ਜੀਤ ਸਿੰਘ ਆ, ਮੇਰਾ ਨਾਂ ਸਤਨਾਮ ਸਿੰਘ ਆ ਜੀ। ਕੋਈ ਵੀ ਕਿਰਪਾ ਕਰਕੇ ਕੋਈ ਸ਼ਰਧਾਲੂ ਪੁਰਸ਼ ਜਾਂ ਕੋਈ ਕੋਈ ਪਿੰਡ ਦਾ ਸਰਪੰਚ ਮੈਂਬਰ, ਕੋਈ ਨਾ ਕੋਈ ਮੇਰੀ।
ਤੁਹਾਡੇ ਉਹ ਸਰਪੰਚ ਪਿੰਡ ਦੇ ਜਿਹੜੇ ਬਣੇ ਨਵੇਂ, ਉਹਨਾਂ ਵੱਲੋਂ ਕੋਈ ਮਦਦ ਕੀਤੀ ਗਈ?
ਨਹੀਂ, ਕੋਈ ਮਦਦ ਨਹੀਂ ਸਾਡੇ ਵੱਲੋਂ, ਕੋਈ ਵੀ ਨਾ ਕੋਈ ਸਰਪੰਚ ਨੇ ਕੀਤੀ ਮਦਦ, ਨਾ ਕੋਈ ਮੈਂਬਰ ਨੇ। ਤੇ ਕਿ ਹਾਂ, ਮੈਂ ਮਿਲੇ ਜ਼ਰੂਰ ਕਿਹਾ ਵਾ, ਰਾਜੂ ਸਰਪੰਚ ਨੂੰ ਵੀ ਕਿਹਾ ਸੀ, ਹੋਰਾਂ ਨੂੰ ਵੀ, ਕਿਸ ਸਰਪੰਚਾਂ ਨੂੰ ਕਿਹਾ, ਪਰ ਕਿਸੇ ਨੇ ਸਾਡੀ ਹਜੇ ਤੱਕ ਬਾਂਹ ਨਹੀਂ ਫੜੀ।
ਮਿਲੇ ਤੁਸੀਂ ਕਦੀ ਕਿਸੇ ਨੂੰ ਮਿਲੇ?
ਮੇਰਾ ਪਿਤਾ ਸਿਰ 'ਤੇ ਹੈ ਨਹੀਂ ਆ, ਮੇਰੀ ਮਾਂ ਰੰਡੀ ਸੀ ਵਿਚਾਰੀ, ਮਰ ਗਈ ਆ। ਤੇ ਹੁਣ ਹਾਂਜੀ, ਨਹੀਂ ਜੀ, ਮੈਰਿਡ ਨਹੀਂ ਆ।
ਮੈਰਿਡ ਤੁਸੀਂ ਕਿ ਅਨਮੈਰਿਡ? ਮੈਰਿਡ ਹੋਈ ਤੁਹਾਡੀ?
ਬਾਕੀ ਮੇਰਾ ਕੁਛ ਨਹੀਂ ਆ ਕੋਠੇ 'ਚ ਅੱਡੇ ਪਰਿਵਾਰ ਦੇ ਵਿੱਚ ਭਾਜੀ ਮੇਰੇ ਦੋ ਤਰ੍ਹਾਂ ਭਰਾ ਵਾ ਤੇ ਉਹ ਵਿਆਹੇ ਵਰੇ ਆ, ਮੈਂ ਕੁਆਰਾ ਵਾਂ।
ਪਰਿਵਾਰ 'ਚ ਕਿੰਨੇ ਜੀ ਨੇ?
ਤੇ ਪਰ ਮੈਂ ਅਸੀਂ ਗਰੀਬ ਬੰਦੇ ਆ, ਮਜਬੀ ਸਿੰਘ ਜਾਤ ਆ, ਤੇ ਪਰ ਸਾ ਕੋਈ ਇਹ ਵੱਲੋਂ ਕੋਈ ਸਹਾਇਤਾ ਨਹੀਂ ਮਿਲੀ।
ਨੰਬਰ ਨੰਬਰ ਕਿੰਨਾ ਤੁਹਾਡਾ ਮੋਬਾਈਲ ਨੰਬਰ?
ਆ ਨੰਬਰ ਦੱਸੀ,
ਇੱਕ ਮਿੰਟ, ਹਾਂਜੀ, ਦੁਬਾਰਾ ਬੋਲਿਓ।
ਬਾਹਠ ਅੱਠ ਸੰਤਾਲੀ ਅਠਾਨਵੇਂ ਚਾਰ ਪੰਜਾਸੀ।
ਹਾਂਜੀ ਸਰ, ਹਾਂਜੀ, ਕੀ ਨਾਮ ਸਰ?
ਹਾਂਜੀ, ਕੁਰਸੀ ਦੇ ਉੱਤੇ ਮੇਰਾ ਨਾਮ ਤਰੁਣ ਕੁਮਾਰ ਹੈ, ਅੰਮ੍ਰਿਤਸਰ ਡਿਸਟ੍ਰਿਕਟ ਤੋਂ ਮੈਂ ਆਇਆ ਵਾਂ, ਸਪੈਸ਼ਲ ਆਈਡੀ ਕੰਪੋਨੈਂਟ ਚੋਂ।
ਜੀ।
ਕੁਰਸੀ ਦੇ ਵੀਲ ਚੇਅਰ ਵਗੈਰਾ ਜਿਹੜੇ ਵੀ ਅਸੀਂ ਲਿੰਬਸ ਵਗੈਰਾ ਦੇਈਦੇ ਆ, ਉਹਦੇ ਤੇ ਬਾਹਰ ਇੱਕ ਬਾਰਕੋਡ ਹੁੰਦਾ। ਬਾਰਕੋਡ ਤੋਂ ਸਕੈਨ ਕਰਕੇ ਪਤਾ ਲੱਗ ਜਾਂਦਾ ਕਿ ਇਹ ਬੰਦਾ ਜੈਨੂਅਨ ਹੈ ਕਿ ਨਹੀਂ ਜੈਨੂਅਨ ਹੈ, ਕਿਉਂਕਿ ਉਹ ਇੱਕ ਕੁਰਸੀ ਵੀ ਸਾਡੀ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਪਾਰਟ ਮਿਸਪਲੇਸ ਹੋ ਜਾਂਦਾ, ਉਹ ਚੀਜ਼ ਦੀ ਆਬਜੈਕਸ਼ਨ ਲੱਗ ਜਾਂਦੀ, ਉਦੋਂ ਬੰਦੇ ਨੂੰ ਸਮਾਨ ਮਿਲ ਨਹੀਂ ਪਾਉਂਦਾ। ਇਸ ਕਰਕੇ ਉਹ ਚੀਜ਼ ਨੂੰ ਤੁਸੀਂ ਆਪਣਾ ਵੈਰੀਫਾਈ ਕਰੋ ਕਿ ਕੋਈ ਵੀ ਬਾਰਕੋਡ ਉੱਪਰ ਲੱਗਿਆ ਹੋਇਆ, ਬਾਰਕੋਡ ਨੂੰ ਸਕੈਨ ਕਰਕੇ ਪਤਾ ਲੱਗ ਜਾਂਦਾ ਇਹ ਕੁਰਸੀ ਜੈਨੂਅਨ ਬੰਦੇ ਨੂੰ ਮਿਲੀ ਹੈ ਕਿ ਨਹੀਂ ਮਿਲੀ।
ਸਰ, ਬਾਰਕੋਡ ਦਿਖਾਓਗੇ ਕਿੱਥੇ ਲੱਗਾ ਹੁੰਦਾ ਸਰ?
ਬਾਰਕੋਡ ਹਾਲੇ ਸਮ- ਸਮਾਨ ਆਇਆ ਨਹੀਂ, ਇਹ ਪੁਰਾਣੀ ਹੈ।
ਓਕੇ, ਮਤਲਬ ਵੈਸੇ ਹੱਥ ਲੱਗ
ਇਹ ਜਗ੍ਹਾ ਤੇ ਇਹ ਜਗ੍ਹਾ ਤੇ ਬਾਰਕੋਡ ਲੱਗਾ ਹੋਏਗਾ, ਸਕ੍ਰੈਚ ਹੁੰਦਾ ਵਾ।
ਜੀ ਜੀ, ਉਹਨੂੰ ਸਕੈਨ ਕਰਕੇ ਵੀ ਇਹ ਕਿਸ ਬੰਦੇ ਦੀ ਗਈ ਉਹਨੂੰ।
ਹਾਂ, ਕਿਉਂਕਿ ਜਿਨ੍ਹਾਂ ਨੂੰ ਅਸੀਂ ਚੇਅਰ ਦਿੱਤੀ, ਸਪੋਜ਼ ਕਰੋ ਚੇਅਰ ਦੇਣੀ ਨਾ, ਅਸੀਂ ਉਹਨਾਂ ਦੀ ਫੋਟੋ ਲੈਣੀ ਹੈ, ਫੋਟੋ ਵਿੱਚ ਬਾਰਕੋਡ ਦੀ ਫੋਟੋ ਆ ਜਾਏਗੀ, ਉਹ ਬੰਦਾ ਸਕੈਨ ਹੋ ਜਾਏਗਾ ਫੋਟੋ ਵਿੱਚ ਕਿ ਇਹ ਬੰਦੇ ਜੈਨੂਅਨ।
ਜੀ।